ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। On Air ਇੱਕ ਮੁਹਿੰਮ ਚਲਾ ਰਿਹਾ ਹੈ Encroachment ਮੁਕਤ ਪੰਜਾਬ, ਤੇ ਜੇਕਰ ਤੁਹਾਡੇ ਇਲਾਕਿਆਂ ਦੇ ਵਿੱਚ ਵੀ ਕਿਸੇ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਸਾਡੇ ਤੱਕ ਤੁਸੀਂ ਉਹ ਵੀਡੀਓ ਸ਼ੇਅਰ ਕਰ ਸਕਦੇ ਹੋ। ਅਸੀਂ ਉਸ ਦੀ ਪੜਤਾਲ ਕਰਾਂਗੇ, ਚੈਨਲ ਤੇ ਚਲਾਵਾਂਗੇ ਤੇ ਸਰਕਾਰੀ ਜਵਾਬ ਇਸ ਤੇ ਲੈਣ ਦੀ ਪੂਰੀ ਕੋਸ਼ਿਸ਼ ਕਰਾਂਗੇ। Encroachment ਮੁਕਤ ਪੰਜਾਬ ਨੂੰ ਲੈ ਕੇ ਜਿਵੇਂ ਹੀ On Air ਦੀ ਮੁਹਿੰਮ ਚੱਲ ਰਹੀ ਹੈ, ਇਸੇ ਦੇ ਚੱਲਦਿਆਂ batala ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿੱਥੇ ਪ੍ਰਸ਼ਾਸਨ ਸੜਕਾਂ ਤੇ ਉਤਰਿਆ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਵੇਂ ਕਿ ਦੁਕਾਨਾਂ ਦੇ ਬਾਹਰ counter ਰੱਖ ਕੇ ਉੱਥੇ ਸੜਕਾਂ ਜਾਮ ਕੀਤੀਆਂ ਜਾਂਦੀਆਂ ਨੇ, ਮਾਰਕੀਟ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਉਸ ਨੂੰ ਲੈ ਕੇ ਖਾਸ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਦੇ ਚੱਲਦਿਆਂ ਜਦੋਂ ਪ੍ਰਸ਼ਾਸਨ ਵਾਲੇ ਇਸ ਮਾਰਕੀਟ ਦੇ ਵਿੱਚ ਪਹੁੰਚੇ ਨੇ ਤਾਂ ਉਹਨਾਂ ਨੇ ਦੁਕਾਨ ਦੇ ਬਾਹਰ ਰੱਖਿਆ counter ਜਦੋਂ ਸੜਕ ਦੇ ਵਿਚਕਾਰ ਚੱਕ ਕੇ ਰੱਖਿਆ ਤਾਂ ਉੱਥੇ ਲੋਕ ਇਕੱਠੇ ਹੋ ਗਏ। ਇਸ ਦਾ ਮਕਸਦ ਇਹ ਸੀ ਕਿ ਲੋਕਾਂ ਨੂੰ ਸੁਨੇਹਾ ਦਿੱਤਾ ਜਾਵੇ ਕਿ ਜੇਕਰ ਤੁਸੀਂ ਆਪਣਾ ਕਾਰੋਬਾਰ ਕਰਦੇ ਹੋ ਤਾਂ ਦੁਕਾਨ ਦੇ ਅੰਦਰ ਰੱਖ ਕੇ ਸਮਾਨ ਕਾਰੋਬਾਰ ਕੀਤਾ ਜਾਵੇ। ਸੜਕ ਦੇ ਉੱਤੇ ਕਬਜ਼ਾ ਕਰਦੇ ਹੋ, ਜਿਸ ਨਾਲ ਸੜਕ ਦਾ ਹੋਰ ਹਿੱਸਾ ਘਟ ਜਾਂਦਾ ਹੈ ਤੇ ਲੰਘਣ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ। ਜੇਕਰ ਕਿਤੇ ਕੋਈ ਐਮਰਜੈਂਸੀ ਹੋ ਜਾਏ ਤਾਂ ਫੇਰ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਇਸੇ ਤੇ ਚੱਲਦੇ ਹਾਂ, ਜਦੋਂ ਪ੍ਰਸ਼ਾਸਨ ਸੜਕਾਂ ਤੇ ਪਹੁੰਚਿਆ ਤਾਂ ਉਹਨਾਂ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ। ਤਸਵੀਰਾਂ ਵੀ ਦਿਖਾਉਂਦੇ ਹਾਂ, ਬਿਆਨ ਵੀ ਸੁਣਾਉਂਦੇ ਹਾਂ ਕਿ ਇਸ ਤਰੀਕੇ ਨਾਲ ਦੁਕਾਨਦਾਰਾਂ ਨੂੰ ਸਮਝਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ batala ਸ਼ਹਿਰ 'ਚ MunicipalCorporation batala ਵੱਲੋਂ ਇਹ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ Encroachment ਨੂੰ ਹਟਾਉਣ ਵਾਸਤੇ, ਤੇ ਉਹ 'ਚ ਸ਼ਹਿਰ ਵਾਸੀ ਵੀ ਸਹਿਯੋਗ ਦੇ ਰਹੇ। ਤੇ ਸਾਡੀ ਇਹੀ ਸਾਰਿਆਂ ਨੂੰ ਅਪੀਲ ਹੈ, ਸ਼ਾਪਕੀਪਰਸ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਕਿ ਆਪਣਾ ਆਪਣਾ ਦੁਕਾਨ ਦਾ ਜਿਹੜਾ ਸਮਾਨ ਹੈ, ਕਿਸੇ ਦਾ ਕੋਈ ਕਾਰੋਬਾਰ ਹੈ, ਤਾਂ ਉਹਨੂੰ ਅੰਦਰ ਰੱਖਣ, ਸਮਾਨ ਨੂੰ ਸੜਕ ਤੇ ਨਾ ਰੱਖਣ ਬਾਹਰ। ਤੇ traffic ਦੀ ਬੜੀ ਪ੍ਰੋਬਲਮ ਹੈ ਇਸ ਸ਼ਹਿਰ 'ਚ Encroachment ਕਰਕੇ। ਤੇ ਇੱਕ ਇੱਕ ਆਪਣਾ dustbin ਜ਼ਰੂਰ ਲਗਾਉਣ। ਦੁਕਾਨਾਂ ਦੇ ਬਾਹਰ ਕਾਫੀ ਲਿਫਾਫੇ ਵਗੈਰਾ ਜਾਂ ਗੰਦਗੀ ਹੁੰਦੀ ਹੈ, ਤੇ ਉਹ ਸੜਕਾਂ ਤੇ ਨਾ ਸੁੱਟਣ ਤੇ ਉਹਨੂੰ dustbin 'ਚ ਪਾਉਣ, ਤੇ ਜਦੋਂ ਕਾਰਪੋਰੇਸ਼ਨ ਦੀ ਕੋਈ ਟਰਾਲੀ ਆਉਂਦੀ ਹੈ ਸਵੇਰੇ ਤੇ ਉਹਦੇ ਅੰਦਰ ਉਹਨੂੰ।
ਕਈ ਦੁਕਾਨਦਾਰਾਂ ਵੱਲੋਂ ਜਿਹੜੇ ਆਪਣੇ ਥੜੇ ਆ, ਉਹ ਕਾਫੀ ਅੱਗੇ ਵਧਾਏ ਹੋਏ ਨੇ।
ਹਾਂਜੀ, ਅਸੀਂ ਉਹਨਾਂ ਨਾਲ ਮੀਟਿੰਗ ਕਰ ਰਹੇ ਹਾਂ। ਮੀਟਿੰਗ ਕਰਕੇ ਇਹਨੂੰ ਯੂਨੀਫਾਰਮ ਤਰੀਕੇ ਨਾਲ ਡੀਲ ਕਰਾਂਗੇ, ਤੇ ਤਾਂ ਕਿ ਸਾਰਿਆਂ ਦੇ ਇਕਸਾਰ ਥੜੇ ਹੋਣ। ਕਿਸੇ ਦਾ ਬਹੁਤ ਜ਼ਿਆਦਾ ਅੱਗੇ ਤੱਕ ਵਧਾਏ ਹੋਏ ਆ ਤੇ ਉਹ ਉਹਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਔਰ ਦੇਖਾ ਦੇਖੀ ਇੱਕ ਦੁਕਾਨਦਾਰ ਜੇ ਆਪਣਾ ਥੜਾ ਅੱਗੇ ਵਧਾਉਂਦਾ ਤਾਂ ਦੂਸਰਾ ਦੁਕਾਨਦਾਰ ਵੀ ਉਹਨੂੰ ਦੇਖ ਕੇ ਅੱਗੇ ਵਧਾ ਲੈਂਦਾ, ਜੋ ਕਿ ਗਲਤ ਹੈ। ਤੇ ਉਹ ਅਸੀਂ
ਦੁਕਾਨਦਾਰ ਵੱਲੋਂ counter ਲਗਾਇਆ ਸੀਗਾ, ਤੁਸੀਂ ਕਿਹਾ ਸੀ ਕਿ ਸੜਕ ਵਿਚਕਾਰ।
ਕੇ ਵੇਚ ਲਓ ਸਮਾਨ, ਉਹ ਕੀ ਮਾਮਲਾ ਸੀ?
ਦੇਖੋ, ਗੱਲ ਇਹ ਕਿ ਅਸੀਂ ਅ, ਸਿਰਫ ਉਹਨਾਂ ਨੂੰ ਸੈਂਸਿਟਾਈਜ਼ ਕਰ ਰਹੇ ਹਾਂ, ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਕਿੱਥੇ ਤੱਕ ਕਬਜ਼ਾ ਕਰੋਗੇ, ਇਹਦਾ ਤਾਂ ਕੋਈ ਅੰਤ ਨਹੀਂ ਹੈ। ਤੁਸੀਂ ਦੋ ਫੁੱਟ ਅੱਗੇ ਵੱਧ ਜਾਓ ਦੁਕਾਨ ਤੋਂ ਬਾਹਰ, ਚਾਰ ਫੁੱਟ ਅੱਗੇ ਵੱਧ ਜਾਓ, ਫਿਰ ਛੇ ਫੁੱਟ ਅੱਗੇ ਆ ਜਾਓ, ਕਿੱਥੇ ਗੱਲ ਮੁੱਕਣੀ ਹੈ? ਤੇ ਆਪਾਂ ਸੜਕ ਤੱਕ ਆ ਜਾਵਾਂਗੇ। ਤੇ ਉਹਨਾਂ ਨੂੰ ਸਿਰਫ ਸਮਝਾਉਣ ਦਾ ਤਰੀਕਾ ਹੈ ਕਿ ਤੁਸੀਂ ਜੇ ਇੱਦਾਂ counter ਬਾਹਰ ਲਾ ਲਓਗੇ, ਸੜਕ ਤੇ ਬਾਹਰ ਲਾ ਲਓਗੇ, ਤੇ ਕਿਵੇਂ ਲੋਕ ਲੰਘਣਗੇ, ਕਿਵੇਂ traffic ਲੰਘੇਗਾ? ਤੇ ਅਸੀਂ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ, ਸਿਰਫ ਸਮਝਾਉਣ ਵਾਸਤੇ ਇਹ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਕਾਊਂਟਰਸ ਨੂੰ ਦੁਕਾਨਾਂ ਦੇ ਅੰਦਰ ਰੱਖਣ, ਆਪਣੀ ਅ, ਹੱਦ ਦੇ ਅੰਦਰ ਰੱਖਣ ਉੱਥੇ, ਤਾਂ ਕਿ ਕਸ
ਦੇਖਿਆ ਗਿਆ ਸਰ ਕਿ ਅੱਜ ਤੁਸੀਂ ਗਏ ਹੋ, ਸਮਝਾਇਆ ਲੋਕਾਂ ਨੂੰ, ਅਪੀਲ ਵੀ ਕੀਤੀ ਹੈ, ਲੇਕਿਨ ਦੋ ਦਿਨ ਬਾਅਦ ਫਿਰ ਜਾ ਕੇ ਦੇਖੋਗੇ ਤੇ ਫਿਰ ਉੱਦਾਂ ਹੀ counter ਲੱਗੇ ਹੋਣਗੇ, ਉੱਦਾਂ ਹੀ ਸਾਰਾ ਹੋਏਗਾ। ਉਹਦੇ ਕੀ ਕਾਰਵਾਈ
ਤੇ ਫਿਰ ਇਹ ਤਾਂ ਦੇਖੋ, ਇਹ ਤਾਂ ਲੋਕਾਂ ਨੂੰ ਵੀ ਰਿਸਪੌਂਸਿਬਲ ਹੋਣਾ ਹੀ ਪਏਗਾ ਨਾ।
ਉਹਨਾਂ ਤੇ ਕੀ ਕਾਰਵਾਈ?
ਨਿਰਾ ਪੂਰਾ ਸਰਕਾਰਾਂ ਦੀ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਨਾ ਆਪਾਂ ਕਹਿ ਸਕਦੇ, ਇਹ ਆਮ ਸਿਟੀਜ਼ਨ ਨੂੰ ਵੀ ਰਿਸਪੌਂਸਿਬਲ ਹੋਣਾ ਪਏਗਾ। ਇਕੱਲੇ ਰਾਈਟਸ ਨਹੀਂ ਹੁੰਦੇ ਉਹਨਾਂ ਦੇ, ਰਿਸਪੌਂਸਿਬਿਲਟੀਜ਼ ਵੀ ਹੁੰਦੀਆਂ, ਤੇ ਉਹ ਆਪਣੀ ਆਪਣੀ ਰਿਸਪੌਂਸਿਬਿਲਟੀ ਸਮਝਣੀ ਪਏਗੀ ਕਿ ਆਪਣਾ ਆਪਣਾ ਸਮਾਨ ਅੰਦਰ ਰੱਖੀਏ, Encroachment ਨਾ ਕਰੀਏ, ਤੇ ਆਪ ਵੀ ਕੰਫਰਟ ਜ਼ੋਨ 'ਚ ਰਹਿਣ, ਲੋਕਾਂ ਨੂੰ ਵੀ ਜਿਹੜੇ ਅ, ਉੱਥੋਂ ਲੰਘ ਰਹੇ ਆ ਉਹ ਵੀ ਕੰਫਰਟੇਬਲੀ ਅੱਗਿਓਂ ਲੰਘਣ। ਇਹ ਤਾਂ ਹਰੇਕ ਨੂੰ ਚਾਹੀਦਾ। ਜੇ ਨਹੀਂ ਹਟਣਗੇ ਤਾਂ ਅਸੀਂ ਫਿਰ ਕਾਨੂੰਨੀ ਕਾਰਵਾਈ ਕਰਾਂਗੇ, ਜੋ ਮਿਊਨਿਸਪਲ ਐਕਟ ਦੇ ਤਹਿਤ ਕਾਰਵਾਈ ਹੈ ਫਿਰ ਉਹ ਸ਼ੁਰੂ ਆਰੰਭ ਕਰਾਂਗੇ ਅਸੀਂ। Thank you.
ਹਾਂਜੀ, ਕੀ ਨਾਮ ਆ ਆਪਣਾ ਜੀ ਆਪਣਾ?
ਸਾਡਾ ਫਲਨਾ ਪਦਮਜੀਤ ਖੋਸਲਾ।
ਅੱਛਾ, ਅੱਜ ਜਿਹੜੀ ਕਾਰਵਾਈ ਹੋਈ ਆ ਪ੍ਰਸ਼ਾਸਨ ਵੱਲੋਂ, ਉਹ ਹਟਾਏ ਗਏ ਕਬਜ਼ੇ,
ਇਹ ਨ- ਨਜਾਇਜ਼ ਆ, ਸਾਡੇ ਆ ਕੇ ਨਜਾਇਜ਼ ਸਾਨੂੰ ਕਹਿੰਦੇ ਅੰਦਰ ਵੜ ਜਾਂਦੇ ਆ। ਆਪਣੇ ਬੈਂਚ ਹੈਗੇ ਅਸੀਂ ਆਪਣੇ ਆਲ ਅੱਗੇ ਬੈਂਚ ਅੰਦਰ ਤੇ ਹੈਗੇ ਆ, ਉੱਥੇ ਆ ਕੇ ਸਾਨੂੰ ਕਹਿੰਦੇ ਬਾਹਰ ਕੱਢੋ, ਬਾਹਰ ਕੱਢ, ਬਹਿ ਜਾਓ, ਬਾਹਰ ਕੱਢ। ਇਹ ਕੀ ਤਰੀਕਾ ਵੀ ਹੋਇਆ?
ਪ੍ਰਸ਼ਾਸਨ ਸਹੀ ਕਰਨਗੇ ਕਿ ਕਿੱਦਾਂ ਕਰਨਗੇ?
ਐਵੇਂ ਨਜਾਇਜ਼ ਤੰਗ ਕਰੀ ਦੁਕਾਨਦਾਰਾਂ ਨੂੰ। ਦੁਕਾਨਦਾਰ ਮੈਂ ਸਾਰੀ ਦੇ ਪੈਸੇ ਸਾਰੇ ਇਨਕਮ ਦੁਕਾਨਦਾਰ ਦਿੰਦਾ, ਦੁਕਾਨਦਾਰਾਂ ਨੂੰ ਤੰਗ ਕਰਦੇ ਆ ਕੇ ਸਾਰੀ ਦਿਹਾੜੀ ਆ ਕੇ। ਹੋਰ ਕੰਮ ਹੀ ਕੋਈ ਨਹੀਂ, ਦੁਕਾਨਦਾਰਾਂ ਨੂੰ ਤੰਗ ਕਰਨਾ ਬਸ।
ਸਹੀ ਕਰਨਗੇ ਨਹੀਂ?
ਨਜਾਇਜ਼ ਨਜਾਇਜ਼ ਕੀ ਸਹੀ ਗੱਲ ਇਹਨਾਂ ਨੇ ਸਹੀ ਆ, ਸਹੀ ਆ ਹੁੰਦਾ ਪੋਸਟਰ ਆ ਲੱਗਦੇ ਵੀ ਸਹੀ ਸਹੀ ਆ ਹੁੰਦੇ ਬਾਜ਼ਾਰ ਦੇ ਸਾਰਾ ਲੱਗਦਾ। ਇਹ ਇਹ ਕੋਈ ਸਹੀ ਕਹਿਣ ਨੂੰ। ਸਾਡਾ ਕੋਲ ਇੱਥੇ ਆਉਂਦਾ ਸੀਗਾ, ਖਿੱਚ ਕੇ ਬਾਹਰ ਲੈ ਕੇ ਉੱਥੇ ਜੇ ਉੱਥੇ ਫੋਟੋ ਖਿੱਚਣੀ ਆ, ਉੱਥੇ ਉੱਥੇ ਤੱਕ ਲੈ ਜਾ, ਮੈਂ ਲੈ ਜਾਓ, ਉੱਥੇ ਲੈ ਜਾਓ, ਸਾਨੂੰ ਕੀ ਆ।
ਹਾਂਜੀ, ਕੀ ਨਾਮ ਆ ਜੀ ਆਪਣਾ?
ਹਾਂ, ਸੁਭਾਸ਼।
ਵਾਹ ਜੀ, ਅੱਜ ਜਿਹੜੀ ਕਾਰਵਾਈ ਹੋਈ ਪ੍ਰਸ਼ਾਸਨ ਵੱਲੋਂ ਸੀ ਠੀਕ ਹੈ ਕਿ ਕਿੱਦਾਂ ਨਜਾਇਜ਼ ਹੋਈ?
ਨਜਾਇਜ਼ ਹੋਈ ਹੈ ਜੀ ਲੋਕਾਂ ਨਾਲ ਬਹੁਤ। ਲੋਕਾਂ ਨੂੰ ਜਗ੍ਹਾ ਦੇਣ, ਕਿੰਨੇ ਫੁੱਟ ਲਾ- ਬਾਹਰ ਦੁਕਾਨ ਤੋਂ ਬਾਹਰ ਕਿੰਨੇ ਫੁੱਟ ਲਾਣਾ? ਅਵੇ ਇੱਥੇ ਲੱਗਾ ਹੋਇਆ, ਇੱਥੇ ਵੀ ਨਜਾਇਜ਼ ਆ। ਦੇਖੋ ਨਾ, ਨਜਾਇਜ਼ ਆ। ਇੱਥੋਂ ਕਹਿੰਦੇ ਚੁੱਕ ਲਓ, ਤੇ ਫਿਰ ਦੁਕਾਨਦਾਰ ਕਿੱਥੇ ਜਾਏਗਾ? ਠੀਕ ਹੈ, ਗਾਹਕ ਅੰਦਰ ਨਹੀਂ ਵੜੇਗਾ ਤਾਂ ਦੁਕਾਨ ਬੰਦ ਹੋ ਗਈ ਨਾ ਲੋਕਾਂ ਦੀ। ਇਹ ਕਿ ਨਜਾਇਜ਼ ਇਹ ਅਫਸਰ ਆਇਆ, ਗਲਤ ਆਇਆ।
ਤੁਸੀਂ ਕਾਰੋਬਾਰ ਕਰਨਾ ਹੈ, ਕਰੋ, ਇਸ ਦੇ ਵਿੱਚ ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੈ, ਪਰ ਦੁਕਾਨਾਂ ਤੋਂ ਬਾਹਰ ਸਮਾਨ ਕੱਢ ਕੇ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਕਰਕੇ ਕਿਸੇ ਵੀ ਤਰੀਕੇ ਨਾਲ ਸਰਕਾਰੀ ਤੰਤਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਨਜਾਇਜ਼ ਕਬਜ਼ੇ ਨਾ ਕੀਤੇ ਜਾਣ, ਇਹ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ। ਪਰ ਜੇਕਰ ਅਜਿਹਾ ਲਗਾਤਾਰ ਹੁੰਦਾ ਹੈ ਤਾਂ ਫਿਰ ਪ੍ਰਸ਼ਾਸਨ ਵੀ ਤੁਹਾਡੇ ਦੇ ਉੱਤੇ ਬਿਲਕੁਲ ਨਕੇਲ ਕੱਸੇਗਾ ਤੇ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਨਾਲ ਬਾਅਦ ਵਿੱਚ ਦੁਕਾਨਦਾਰ ਇਹ ਜ਼ਰੂਰ ਕਹਿੰਦੇ ਨੇ ਕਿ ਸਾਡੇ ਕਾਰੋਬਾਰ ਪ੍ਰਭਾਵਿਤ ਹੁੰਦੇ ਨੇ। ਪਰ ਗਲਤੀ ਕਿਉਂ ਕਰਨੀ? ਪਹਿਲਾਂ ਹੀ ਜੇਕਰ ਆਪਣੇ ਕੰਮ ਕਰਨੇ ਨੇ, ਦੁਕਾਨ ਦੇ ਅੰਦਰ ਰੱਖ ਕੇ ਕੀਤੇ ਜਾਣ, ਨਜਾਇਜ਼ ਕਬਜ਼ਿਆਂ, Encroachment ਤੋਂ ਬਚਿਆ ਜਾਵੇ। batala ਤੋਂ ਨਿਤਿਨ ਲੂਥਰਾ ਦੀ ਰਿਪੋਰਟ, On Air.